ਇੱਕ ਅਪ੍ਰੈਲ ਤੋਂ ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਜਾਏਗੀ, ਲੇਕਿਨ ਉਸ ਤੋਂ ਪਹਿਲਾਂ ਟਰੱਕ ਆਪਰੇਟਰਸ ਨੂੰ ਇੱਕ ਵੱਡਾ ਝਟਕਾ ਮਿਲਿਆ ਸਰਕਾਰ ਦੇ ਵੱਲੋਂ। ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਟਰੱਕ ਆਪਰੇਟਰਸ ਨੂੰ ਇੱਕ ਵੱਡਾ ਝਟਕਾ ਸਰਕਾਰ ਦੇ ਵੱਲੋਂ ਦਿੱਤਾ ਗਿਆ। ਸਰਕਾਰ ਤੇ ਟਰੱਕ ਆਪਰੇਟਰਾਂ ਦੇ ਵਿਚਾਲੇ ਗੱਲਬਾਤ ਟੁੱਟੀ ਹੈ, ਕਿਸੇ ਨਤੀਜੇ ਤੇ ਨਹੀਂ ਪਹੁੰਚੀ ਹੈ ਗੱਲਬਾਤ, ਨਹੀਂ ਹੋ ਸਕੇ ਢੋਆ ਢੁਆਈ ਦੇ ਟੈਂਡਰ ਵੀ, ਗੱਲਬਾਤ ਸਿਰੇ ਨਹੀਂ ਚੜ ਪਾਈ ਕਿਉਂਕਿ ਸਰਕਾਰ ਦੇ ਵੱਲੋਂ ਢੋਆ ਢੁਆਈ ਦੇ ਰੇਟ ਘਟਾ ਦਿੱਤੇ ਗਏ ਨੇ, ਜਿਸ ਦਾ ਡਟਵਾਂ ਵਿਰੋਧ ਟਰੱਕ ਆਪਰੇਟਰ ਕਰ ਰਹੇ ਨੇ। ਟਰੱਕ ਆਪਰੇਟਰਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਢੋਆ ਢੁਆਈ ਦੇ ਰੇਟ ਘਟਾਏ ਗਏ ਨੇ, ਉਸ ਦੇ ਨਾਲ ਉਹ ਇਤਫਾਕ ਰੱਖਦੇ ਨਹੀਂ, ਜਿਸ ਦੇ ਕਰਕੇ ਗੱਲਬਾਤ ਸਿਰੇ ਨਹੀਂ ਚੜ ਪਾਈ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਮੀਟਿੰਗ ਹੋਈ All Punjab Truck Operator Union ਦੇ ਪ੍ਰਧਾਨ ਟਰੱਕ ਆਪਰੇਟਰਾਂ ਨੂੰ ਇਸ ਮੁਤਲਕ ਉਹਨਾਂ ਨੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਸਰਕਾਰ ਤੇ ਟਰੱਕ ਆਪਰੇਟਰਾਂ ਦੇ ਵਿਚਾਲੇ ਜੋ ਗੱਲਬਾਤ ਚੱਲ ਰਹੀ ਸੀ ਢੋਆ ਢੁਆਈ ਦੇ ਰੇਟ ਨੂੰ ਲੈ ਕੇ, ਟੈਂਡਰ ਨੂੰ ਲੈ ਕੇ, ਉਹ ਸਿਰੇ ਚੜ ਨਹੀਂ ਪਾਈ ਹੈ। ਸਰਕਾਰ ਦੇ ਵੱਲੋਂ ਢੋਆ ਢੁਆਈ ਦੇ ਰੇਟ ਘਟਾਏ ਗਏ ਨੇ, ਜਿਸ ਦਾ ਡਟਵਾਂ ਵਿਰੋਧ ਟਰੱਕ ਆਪਰੇਟਰ ਕਰ ਰਹੇ ਨੇ, ਜਿਸ ਦੇ ਕਰਕੇ ਢੋਆ ਢੁਆਈ ਦੇ ਟੈਂਡਰ ਤੱਕ ਵੀ ਨਹੀਂ ਹੋ ਪਾਏ ਨੇ। ਡਟਵਾਂ ਵਿਰੋਧ ਸਰਕਾਰ ਦਾ ਸਰਕਾਰ ਦੇ ਵੱਲੋਂ ਘਟਾਏ ਜਾ ਰਹੇ ਰੇਟ ਦਾ ਟਰੱਕ ਆਪਰੇਟਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਸਰਕਾਰ ਨੂੰ ਵੱਡਾ ਝਟਕਾ ਲੱਗਿਆ ਹੈ। ਸਰਕਾਰ ਤੇ ਟਰੱਕ ਆਪਰੇਟਰਾਂ ਦੇ ਵਿਚਾਲੇ ਗੱਲਬਾਤ ਕਿਸੇ ਨਤੀਜੇ ਤੱਕ ਪਹੁੰਚ ਨਹੀਂ ਪਾਈ ਹੈ। ਢੋਆ ਢੁਆਈ ਦੇ ਟੈਂਡਰ ਵੀ ਨਹੀਂ ਹੋਏ ਨੇ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਢੋਆ ਢੁਆਈ ਦੇ ਰੇਟ ਘਟਾਏ ਜਾਣ ਦਾ ਟਰੱਕ ਆਪਰੇਟਰ ਵਿਰੋਧ ਕਰ ਰਹੇ ਨੇ। ਮੀਟਿੰਗ ਤੋਂ ਬਾਅਦ All Punjab Truck Operator Union ਦੇ ਪ੍ਰਧਾਨ ਹੈਪੀ ਸੰਧੂ ਨੇ ਟਰੱਕ ਆਪਰੇਟਰਾਂ ਨੂੰ ਇਸ ਮੁਤੱਲਕ ਜਾਣਕਾਰੀ ਦਿੱਤੀ ਹੈ।
ਅੱਜ ਪਟਿਆਲੇ ਦੇ ਵਿੱਚ ਪੰਜਾਬ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ ਤੇ ਡਾਇਰੈਕਟਰ ਮੈਡਮ ਨਾਲ, ਇੱਥੇ ਦੇ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਆ। ਸਰਕਾਰ ਨਾਲ ਜੋ ਗੱਲਬਾਤ ਹੋਈ ਆ, ਉਹ ਵੀ ਤੁਹਾਨੂੰ ਮੈਂ ਦੱਸ ਦਵਾਂ ਵੀ ਉਹਨਾਂ ਨੇ ਸਰਕਾਰ ਵੱਲੋਂ ਆਏ ਸੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਗਈ ਕਿ ਅਸੀਂ ਰੇਟ ਨਹੀਂ ਵਧਾ ਸਕਦੇ, ਸਰਕਾਰ ਦੀ ਮਜਬੂਰੀ ਆ, ਸਾਨੂੰ ਇਸ ਤੋਂ ਵੱਧ ਰੇਟ ਮਿਲਣੇ ਨਹੀਂ ਹੈ। ਆਉਣ ਵਾਲੇ ਸਮੇਂ 'ਚ ਸਾਨੂੰ ਅਸੀਂ ਤਰੀਕਾ ਲੱਭ ਰਹੇ, ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ, ਜੇ ਹੋ ਗਿਆ ਤੇ ਅਸੀਂ ਅਗਲੀ ਵਾਰ ਤੋਂ ਜਿਹੜੇ ਰੇਟ ਹੈ ਤੁਹਾਡੇ ਥੋੜ੍ਹੇ ਵਧਾ ਸਕਦੇ, ਪਰ ਅੱਜ ਅਸੀਂ ਇਸ ਪੋਜੀਸ਼ਨ 'ਚ ਨਹੀਂ ਤੁਹਾਡੇ ਰੇਟ ਵਧਾਈਏ।
ਸੋ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰ ਨੂੰ ਝਟਕਾ ਲੱਗਿਆ। ਟਰੱਕ ਆਪਰੇਟਰ ਵਿਰੋਧ ਕਰ ਰਹੇ ਨੇ ਸਰਕਾਰ ਦੇ ਵੱਲੋਂ ਢੋਆ ਢੁਆਈ ਦੇ ਰੇਟ ਘਟਾਏ ਜਾਣ ਦੇ। ਇਸ ਦੇ ਨਾਲ ਹੀ ਢੋਆ ਢੁਆਈ ਦੇ ਟੈਂਡਰ ਵੀ ਨਹੀਂ ਹੋ ਸਕੇ ਨੇ। ਹੋਰ ਜ਼ਿਆਦਾ ਜਾਣਕਾਰੀ ਦੇ ਲਈ ਗੱਲ ਕਰਾਂਗੇ, ਸਾਡੇ ਸੀਨੀਅਰ ਸਹਿਯੋਗੀ ਰਾਜਿੰਦਰ ਟੱਗੜ ਸਾਡੇ ਨਾਲ ਜੁੜ ਚੁੱਕੇ ਨੇ। ਰਾਜਿੰਦਰ ਜੀ, ਰੇਟ ਘਟਾਏ ਜਾਣ ਦੇ ਪਿੱਛੇ ਵਜ੍ਹਾ ਕੀ ਹੋ ਸਕਦੀ ਹੈ, ਕੀ ਤਰਕ ਦਿੱਤਾ ਜਾ ਰਿਹਾ ਹੈ? ਇਸ ਦੇ ਨਾਲ ਹੀ ਟਰੱਕ ਆਪਰੇਟਰਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਹੈ, ਕੀ ਨਤੀਜਾ ਹੁਣ ਇਸ ਦਾ ਨਿਕਲ ਕੇ ਸਾਹਮਣੇ ਆਏਗਾ?
ਦੇਖੋ, ਇਹ ਬੜਾ ਅਨਰੀਅਲਿਸਟਿਕ ਫੈਸਲਾ ਹੈ ਕਿ ਜਿਹੜੇ ਢੋਆ ਢੁਆਈ ਦੇ ਟੈਂਡਰ ਹੈ, ਰੇਟ ਹੈ ਟਰੱਕਾਂ ਦੇ, ਉਹ ਪਿਛਲੇ ਸਾਲ ਨਾਲੋਂ ਅੱਧੇ ਕਰਤੇ ਗਏ।
ਜੀ ਜੀ।
ਦੇਖੋ, ਉੱਨੀ ਇੱਕੀ ਦਾ ਫਰਕ ਹੋਵੇ ਤਾਂ ਸਮਝ ਆਉਂਦੀ ਹੈ ਗੱਲ। ਹੋ ਸਕਦਾ ਪਹਿਲਾਂ ਟਰੱਕ ਆਪਰੇਟਰਸ ਕਿਸੇ ਹੋਰ ਤਰੀਕੇ ਨਾਲ ਕੰਮ ਕਰਦੇ ਹੋਣ ਤੇ ਐਤਕੀ ਸਰਕਾਰ ਉਹਨਾਂ ਨੂੰ ਕਿਸੇ ਹੋਰ ਐਫੀਸ਼ੀਐਂਟ ਤਰੀਕੇ ਨਾਲ ਕੰਮ ਕਰਨ ਲਈ ਕਹੇ, ਪਰ ਜੇ ਅੱਧੇ ਹਾਫ ਰੇਟ ਤੇ ਲਿਆਂਦੇ, ਇਹ ਤਾਂ ਬਿਲਕੁਲ ਹੀ ਗੈਰਵਾਜਬ ਚੀਜ਼ ਹੈ।
ਹੂੰ ਹੂੰ
ਇਹਦੇ ਨਾਲ ਹੁਣ ਹੋਏਗਾ ਗਗਨ ਇਹ ਕਿ ਮੰਡੀਆਂ ਦੇ ਵਿੱਚ ਕਣਕ ਦੇ ਅੰਬਾਰ ਲੱਗ ਜਾਣਗੇ ਔਰ ਕਿਸਾਨਾਂ ਨੂੰ ਦਿੱਕਤ ਆਏਗੀ।
ਜੀ
ਜਿਹੜੇ ਨਵੇਂ ਕਿਸਾਨ ਕਣਕ ਲੈ ਕੇ ਆਉਣਗੇ ਉਹਨਾਂ ਵਾਸਤੇ ਜਗ੍ਹਾ ਨਹੀਂ ਹੋਏਗੀ, ਪੁਰਾਣੀ ਕਣਕ ਜਿਹੜੀ ਪਹਿਲਾਂ ਆ ਚੁੱਕੀ ਹੈ ਉਹ ਚੱਕੀ ਨਹੀਂ ਜਾਏਗੀ।
ਬਿਲਕੁਲ, ਹਾਂ, ਹੂੰ
ਸੋ ਇਹਦੇ ਨਾਲ ਤਾਂ ਸਿਚੁਏਸ਼ਨ ਬੜੀ ਕਿਓਟਿਕ, ਯਾਨੀ ਕਿ ਬੜੀ ਮੰਦਭਾਗੀ ਹੋ ਜਾਣੀ ਹੈ।
ਬਿਲਕੁਲ, ਹਾਂ,
ਸੋ ਟਰੱਕ ਆਪਰੇਟਰਾਂ ਨਾਲ ਗੱਲਬਾਤ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਸਿਰੇ ਚਾੜ੍ਹਨੀ ਚਾਹੀਦੀ ਹੈ ਤੇ ਕੋਈ ਰੀਅਲਿਸਟਿਕ ਫੈਸਲਾ ਕਰਨਾ ਚਾਹੀਦਾ ਜੀ।
ਹੂੰ ਜੀ। ਇਹ ਇਹ ਜੋ ਫੈਸਲਾ ਸਰਕਾਰ ਦੇ ਵੱਲੋਂ ਕੀਤਾ ਗਿਆ, ਸਿੱਧਾ ਸਿੱਧਾ ਝਟਕਾ ਕਿਸਾਨਾਂ ਨੂੰ ਵੀ ਪੈ ਰਿਹਾ ਹੈ, ਜ਼ਾਹਿਰ ਜਿਹੀ ਗੱਲ ਹੈ।
ਬਿਲਕੁਲ ਜੀ, ਇਹਦੇ ਨਾਲ ਕਿਸਾਨਾਂ ਦੇ ਲਈ ਸਮੱਸਿਆ ਖੜੀ ਹੋਣ ਵਾਲੀ ਹੈ। ਮਤਲਬ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਰੀਕ ਤੋਂ ਖਰੀਦ ਸ਼ੁਰੂ ਹੋਣੀ ਸੀ, ਇੱਕ ਅਪ੍ਰੈਲ ਤੋਂ, ਉਹ ਸ਼ੁਰੂ ਹੋ ਜਾਏਗੀ।
ਬਿਲਕੁਲ,
ਜਿਹੜੀਆਂ ਪ੍ਰੋਕਿਉਰਮੈਂਟ ਏਜੰਸੀਆਂ ਉਹ ਕਣਕ ਖਰੀਦਣੀ ਸ਼ੁਰੂ ਕਰ ਦੇਣਗੀਆਂ, ਪਰ ਉਹਦੀ ਲਿਫਟਿੰਗ ਨਹੀਂ ਹੋਏਗੀ।
ਹੂੰ ਠੀਕ ਹੈ,
ਜਦੋਂ ਲਿਫਟਿੰਗ ਨਹੀਂ ਹੋਏਗੀ, ਟਰਾਂਸਪੋਰਟੇਸ਼ਨ ਨਹੀਂ ਹੋਏਗੀ, ਗੋਦਾਮਾਂ 'ਚ ਨਹੀਂ ਜਾਏਗੀ, ਤੇ ਨਵੀਂ ਕਣਕ ਕਿੱਥੇ ਰੱਖੀ ਜਾਏਗੀ?
ਹਾਂ
ਇਹਦਾ ਮਤਲਬ ਜਿਹੜੇ ਬਾਹਰ ਵਾਲੇ ਕਿਸਾਨ ਆ, ਜਿਹੜੇ ਕੁਛ ਦੇਰ ਬਾਅਦ ਆ ਰਹੇ ਆ, ਇੱਕ ਜਾਂ ਦੋ ਦਿਨ ਬਾਅਦ, ਉਹਨਾਂ ਦੀ ਕਣਕ ਨੂੰ ਲਾਉਣ ਵਾਸਤੇ ਮੰਡੀ 'ਚ ਜਗ੍ਹਾ ਨਹੀਂ ਹੋਏਗੀ।
ਜੀ।
ਸੋ ਇਹ ਤਾਂ ਬੜੀ,
ਤਰਕ ਦਿੱਤਾ ਜਾ ਰਿਹਾ ਹੈ ਰਾਜਿੰਦਰ ਜੀ, ਤਰਕ ਇਹ ਦਿੱਤਾ ਜਾ ਰਿਹਾ ਹੈ ਕਿ ਫਿਲਹਾਲ ਰੇਟ ਘਟਾਏ ਜਾ ਰਹੇ ਨੇ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਤਰੀਕਾ ਲੱਭ ਲਿਆ ਜਾਏਗਾ। ਇਸ ਗੱਲ ਤੇ ਕਿਸ ਹੱਦ ਤੱਕ ਤੁਹਾਨੂੰ ਲੱਗਦਾ ਕਿ ਭਰੋਸਾ ਕੀਤਾ ਜਾ ਸਕਦਾ ਜਾਂ ਫਿਰ ਉਹ ਤਰੀਕਾ ਕੀ ਹੋ ਸਕਦਾ ਹੈ?
ਦੇਖੋ ਗਗਨ ਜੀ, ਟਰੱਕ ਆਪਰੇਟਰਾਂ ਨੇ ਕਿਹਾ ਕਿ ਤੁਸੀਂ ਦਿਹਾੜੀ ਤੇ ਸਾਡੇ ਤੋਂ ਟਰੱਕ ਲੈ ਲਓ, ਸਰਕਾਰ ਨੂੰ ਕਿਹਾ ਚਲਾਓ ਤੁਸੀਂ ਆਪੇ,
ਹੂੰ ਜੀ,
ਡਰਾਈਵਰ ਤੁਹਾਨੂੰ ਦੇ ਦਿੰਦੇ ਆ, ਡੀਜ਼ਲ ਪਵਾਓ, ਢੋਆ ਢੁਆਈ ਕਰਾਓ, ਸਾਨੂੰ ਤੁਸੀਂ ਦਿਹਾੜੀ ਦੇ ਹਿਸਾਬ ਨਾਲ ਪੈਸੇ ਦੇ ਦਿਓ, ਰੈਂਟ ਦੇ ਦਿਓ।
ਠੀਕ ਹੈ, ਠੀਕ ਹੈ,
ਉਹਦੇ ਲਈ ਵੀ ਸਰਕਾਰ ਨਹੀਂ ਮੰਨ ਰਹੀ।
ਹਾਂ,
ਹੁਣ ਕਹਿ ਰਹੇ ਜੀ ਅਸੀਂ ਟਰੈਕਟਰ ਟਰਾਲੀਆਂ ਤੇ ਢੋ ਲਾਂਗੇ।
ਹੂੰ
ਉਹ ਕਹਿੰਦੇ ਤੁਸੀਂ ਸਾਨੂੰ ਪੰਜਾਬ 'ਚ ਬੈਠੇ ਹੋਏ, ਜਦੋਂ ਕਿ ਹਰਿਆਣਾ ਸਾਡੇ ਤੋਂ ਟਰੱਕ ਮੰਗ ਰਿਹਾ, ਤੁਸੀਂ ਸਾਨੂੰ ਆਪਣੇ ਸੂਬੇ 'ਚ ਹੀ ਬੇਰੁਜ਼ਗਾਰ ਕਰਨ ਲੱਗੇ ਹੋ, ਸਾਡੇ ਤੁਸੀਂ ਰੋਜ਼ੀ ਰੋਟੀ ਤੇ ਸੱਟ ਮਾਰਨ ਲੱਗੇ ਹੋ।
ਹੂੰ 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 ਬਿਲਕੁਲ,
ਸੋ ਜਿਹੜੇ ਸਰਕਾਰ ਦਾ ਜਿਹੜਾ ਮੌਕਫ ਹੈ, ਜਿਹੜਾ ਸਟੈਂਡ ਹੈ, ਪੋਜੀਸ਼ਨ ਹੈ, ਇਹ ਕੋਈ ਸ਼ਲਾਘਾਯੋਗ ਨਹੀਂ ਹੈਗੀ, ਕਨਫਰੰਟੇਸ਼ਨਿਸਟ।
ਹੂੰ ਵਿਰੋਧ ਤਾਂ ਹੁਣ ਟਰੱਕ ਆਪਰੇਟਰਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕੀ ਲੱਗਦਾ ਕਿ ਅੜੀਅਲ ਰਵੱਈਆ ਹੀ ਰਹੇਗਾ ਸਰਕਾਰ ਦਾ ਜਾਂ ਫਿਰ ਕੁਝ ਬਦਲ ਹੈ?
ਦੇਖੋ ਜੀ, ਸਰਕਾਰ ਨੂੰ ਬਦਲਣਾ ਮੈਨੂੰ ਲੱਗਦਾ ਹੈ ਕਿ ਪਏਗਾ, ਉਹਦਾ ਕੋਈ ਚਾਰਾ ਨਹੀਂ ਹੋਏਗਾ। ਇਹ ਅੜੀਅਲਪਨ ਜਿਹੜਾ ਸਰਕਾਰ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਦੇਖਣ ਨੂੰ ਆ ਰਿਹਾ, ਉਹ ਛੱਡਣਾ ਪਏਗਾ, ਭਾਵੇਂ ਉਹ ਕਿਸਾਨਾਂ ਦਾ ਕਰਜ਼ਾ ਹੋਏ ਜਾਂ ਹੋਰ ਮਾਮਲੇ ਹੋਣ।
ਬਿਲਕੁਲ।
ਸਰਕਾਰ ਅੜਦੀ ਹੈ, ਬਿਨਾਂ ਮਤਲਬ ਅੜਦੀ ਹੈ, ਜਦੋਂ ਕਿ ਸਿਚੁਏਸ਼ਨ ਐਮੀਕੇਬਲੀ ਠਰਮੇ ਨਾਲ ਸੁਲਝਾਈ ਜਾ ਸਕਦੀ ਹੈ।
ਹੂੰ ਹੂੰ ਬਿਲਕੁਲ, ਹਾਂ,
ਜੀ।
ਬਿਲਕੁਲ ਬਿਲਕੁਲ ਠੀਕ ਹੈ ਰਾਜਿੰਦਰ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸ ਦਾ ਹੱਲ ਕਿਸ ਤਰ੍ਹਾਂ ਨਿਕਲ ਪਾਏਗਾ, ਕਿਉਂਕਿ ਟਰੱਕ ਆਪਰੇਟਰ ਲਗਾਤਾਰ ਵਿਰੋਧ ਕਰ ਰਹੇ ਨੇ, ਸਰਕਾਰ ਆਪਣਾ ਅੜੀਅਲ ਰਵੱਈਆ ਹੀ ਬਰਕਰਾਰ ਰੱਖੇਗੀ ਜਾਂ ਫਿਰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਟਰੱਕ ਆਪਰੇਟਰਸ ਨੂੰ, ਕਿਉਂਕਿ ਸਿੱਧਾ ਸਿੱਧਾ ਅਸਰ ਪੰਜਾਬ ਦੇ ਕਿਸਾਨਾਂ ਤੇ ਵੀ ਪਏਗਾ ਪੰਜਾਬ ਦੇ ਅੜੀਅਲ ਰਵੱਈਏ ਦੇ ਨਾਲ ਲਏ ਹੋਏ ਫੈਸਲੇ ਦਾ।